ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਸਾਰਿਆਂ ਦੇ YouTube channel Gurpreet Family Vlog ਤੇ ਤੁਹਾਡਾ ਸਵਾਗਤ ਹੈ। ਆਪਾਂ ਜਾਵਾਂਗੇ ਗੁਰੂ ਘਰ ਮੱਥਾ ਟੇਕਣ। ਅੰਦਰ ਪਿਆ ਬੇਟੇ, ਪੀ ਕੇ ਆਓ। ਰਸ਼ਮੀਨ ਬੱਚੇ ਸਾਰੇ ਖੇਡ ਰਹੇ ਆ। ਕੈਸੇ ਹੋ? ਅਸੀਂ ਜਾ ਰਹੇ ਹਾਂ ਹੁਣ ਗੁਰਦੁਆਰੇ। ਬਾਹਰ ਕਿਵੇਂ ਚਾਨਣ ਜਿਹਾ ਹੋ ਗਿਆ ਹਨਾ। ਬਾਰੀਆਂ ਬੰਦ ਕਰ ਦਈਏ ਰਸੋਈ ਦੀਆਂ। ਮੱਛਰ ਮੱਛਰ। ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈ ਅੰਦਰ। ਰਸ਼ਮੀਨ ਗਿਆ ਦੁਕਾਨ ਤੇ ਕੁਛ ਖਾਣ ਨੂੰ ਲੈਣ। ਆ ਜਾ ਮੰਮੀ। ਪਤਾ ਨੀ ਕੀ ਕਰਨ ਲੱਗ ਗਈ। ਕੀ ਕਰਨ ਲੱਗ ਗਈ? ਸੌਂ ਲਓ ਦਸ ਮਿੰਟ, ਫੋਨ ਤੇ ਹੀ ਲੱਗੇ ਰਹਿੰਦੇ ਹੈਗੇ। ਮੌਸਮ ਤਾਂ ਵਧੀਆ ਹੋ ਗਿਆ ਹਨਾ। ਮੌਸਮ ਤਾਂ ਵਧੀਆ ਹੋ ਗਿਆ।
ਕਿੰਨੇ ਹਰੇ ਹਰੇ ਦਰਖਤ ਬਹੁਤ ਸਾਰ।
ਟਾਵਰ ਦਾ ਕਿਵੇਂ ਖੜਕਾ ਜਿਹਾ ਹੁੰਦਾ ਰਹਿੰਦਾ ਹਨਾ।
ਆਹ ਡੇਕਾਂ ਸਾਰੀਆਂ ਸਾਰੀਆਂ ਮਿਲ ਗਈਆਂ ਇਕੱਠੀਆਂ।
ਉਹ ਸੁੱਖੇ ਦੀ ਮਾਂ ਨੀ? ਮੈਨੂੰ ਤਾਂ ਮੈਨੂੰ ਤਾਂ ਉਹੀ ਲੱਗਦੀ ਹੈ।
ਹੋ ਗਈਆਂ। ਇੱਕ ਤਾਂ ਇੱਥੇ ਗਰਮੀ ਬਹੁਤ ਜ਼ਿਆਦਾ ਪਈ ਹੈ। ਵਾਹ ਨਹੀਂ, ਇੱਕ ਵਾਰ ਨਹੀਂ ਬਹੁਤ ਕਿਤੇ।
ਖੇਡਦੇ ਬਾਹਰ ਪਾਣੀ ਪੀ ਜਾਂਦੇ ਆ ਭੱਜੇ।
ਹੋਰ ਠੰਡਾ ਪਾਣੀ ਇਹ ਹੁਣੇ ਲਾਇਆ ਲੱਗਦਾ ਹੈ।
ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰੇ। ਇੱਧਰ ਇੱਥੋਂ ਤੱਕ ਝੋਨਾ ਆ ਗਿਆ ਹਨਾ।
ਹਾਂ।
ਮੈਂ ਪਿੱਛੇ ਪਿੱਛੇ
ਸਾਰੇ ਝੋਨਾ ਹੀ ਝੋਨਾ ਐਤਕੀ ਤਾਂ। ਕਿੰਨੀ ਭਰੀ ਜਾਂਦੀ ਹੈ ਸੜਕ।
ਕਰ
ਹੂੰ ਹੁਣ ਆਪਾਂ ਆ ਗਏ ਆ ਘਰੇ ਤੇ ਕੱਟੀ ਬਹੁਤ ਰਿੰਗੀ ਜਾਂਦੀ ਹੈ ਤੇ ਪਤਾ ਨਹੀਂ ਕਿੱਧਰ ਗਏ ਸਾਰੇ।
ਹਾਂ
ਅੱਛਾ, ਖਾ ਰਹੇ ਹੋ ਸਾਰਾ ਦਿਨ ਆਹੀ ਕੰਮ। ਹਾਏ, ਸਪਰਾਈਟ ਦੀ ਬੋਤਲ ਵੀ ਖਾਲੀ ਕਰਤੀ ਤੇ ਮੇਰੇ ਵਾਸਤੇ ਕੁਝ ਨਹੀਂ ਰੱਖਿਆ। ਹੂੰ ਮੇਰੇ ਵਾਸਤੇ ਤਾਂ ਕੁਝ ਵੀ ਨਹੀਂ ਰੱਖਿਆ। ਰਸ਼ਮੀਨ, ਤੂੰ ਬਹੁਤ ਗੰਦਾ ਹੈਗਾ ਬੱਚਾ, ਖਾ ਲਾ। ਲਓ ਜੀ, ਟਾਈਮ ਹੋ ਗਿਆ ਸੀ ਹੁਣ ਸਾਢੇ ਦਸ ਦਾ ਤੇ ਅਸੀਂ ਰੋਟੀ ਪਾਣੀ ਸਾਰਾ ਖਾ ਲਿਆ ਸੀਗਾ ਤੇ ਇਹ ਵੀ ਜਾਂਦੇ ਰਹੇ ਖੇਤ ਪਾਣੀ ਲਾਉਣ ਤੇ ਮੰਮੀ ਬਾਹਰ ਹੈਗੀ, ਪਤਾ ਨਹੀਂ ਗੇਟ ਗੂਟ ਬੰਦ ਕਰਦੀ ਫਿਰਦੀ ਹੈਗੀ। ਤੇ ਰਸ਼ਮੀਨ ਆਪਦਾ ਲਰਨ ਕਰਕੇ ਹਿੰਦੀ ਦਾ ਤੇ ਕੋਈ ਆਪਦਾ ਕਰ ਰਿਹਾ ਹੈਗਾ ਪੜ੍ਹਾਈ। ਤੇ ਹੁਣ ਹੋ ਗਈ ਰਾਤ ਤੇ ਹੁਣ ਅਸੀਂ ਸੌਵਾਂਗੇ ਤੇ ਮਿਲਾਂਗੇ ਆਪਾਂ ਸੁਬਾਹ। ਤੇ ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਸੁਬਾਹ ਆਪਾਂ। ਤੇ ਸਾਰਿਆਂ ਨੂੰ good night. Rashmeen,
Bye.
Good night.
Good night.
ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਹੁਣ ਹੋ ਗਿਆ ਨੈਕਸਟ ਡੇ ਤੇ ਰਸ਼ਮੀਨ ਤਿਆਰ ਹੋ ਗਿਆ ਸੀਗਾ। ਰਸ਼ਮੀਨ ਨੇ ਰੋਟੀ ਵੀ ਖਾ ਲਈ ਸੀ, ਨਹਾ ਵੀ ਲਿਆ ਤੇ ਬੈਗ ਇਹਦਾ, ਟਿਫਨ ਬੋਤਲ, ਵਾਟਰ ਬੋਤਲ ਤਿਆਰ ਹੈ। ਹੁਣ ਨਹਾ ਲਿਆ।
Good morning ਸਾਰਿਆਂ ਨੂੰ। ਅੱਜ ਹਿੰਦੀ ਦਾ ਪੇਪਰ ਹੈ ਨਾ।
ਹਮ ਤੇ ਇਹ ਸੁੱਤੇ ਪਏ ਹੈਗੇ। ਇਹ ਆਏ ਸੀ ਪਾਣੀ ਲਾ ਕੇ, ਹੁਣ ਵੱਜ ਗਿਆ ਅੱਠ, ਸਾਢੇ ਕੁ ਸੱਤ ਵਜੇ ਆਏ ਸੀ ਨਹਾ ਕੇ ਤੇ ਹੁਣ ਥੋੜਾ ਜਿਹਾ ਉਹੀ ਸੁੱਤੇ ਆ ਕੇਰਾਂ ਤੇ ਬਾਅਦ ਚ ਰੈਸਟ ਕਰਨਗੇ ਰਸ਼ਮੀਨ ਨੂੰ ਛੱਡ ਕੇ। ਰਸ਼ਮੀਨ ਜਾਊਗਾ ਸਕੂਲ ਹੁਣ, ਫਿਰ ਉਸ ਤੋਂ ਬਾਅਦ ਹੀ ਰੈਸਟ ਹੋਊਗੀ ਦੁਪਹਿਰ ਵੇਲੇ। ਇਹਨੂੰ ਰਸ਼ਮੀਨ ਨੂੰ ਛੱਡ ਕੇ ਆਉਣਾ ਇਹਨਾਂ ਨੇ ਸਕੂਲ। ਤੇ ਮੈਂ ਹੁਣ ਸਾਰੇ ਝਾੜੂ ਲਾ ਲਿਆ ਸੀਗਾ, ਕੱਪੜੇ ਮਸ਼ੀਨ 'ਚ ਪਾ ਤੇ ਤੇ ਭਾਂਡੇ ਭੁੰਡੇ ਆਪਣੇ ਹਜੇ ਧੋਣ ਵਾਲੇ ਪਏ ਆ। ਪਹਿਲਾਂ ਰਸ਼ਮੀਨ ਦੀ ਤਿਆਰੀ ਹੁੰਦੀ ਆ, ਉਸ ਤੋਂ ਬਾਅਦ ਕੰਮ ਸ਼ੁਰੂ ਹੁੰਦਾ ਹੈਗਾ। ਹੁਣ ਬਣਾਵਾਂਗੇ ਆਪਾਂ ਕਰੇਲਿਆਂ ਦੀ ਸਬਜ਼ੀ।
ਹਾਂਜੀ, ਮੇਰੇ ਸਵੇਰ ਦੇ ਕੰਮ ਵੀ ਹੋ ਗਏ ਸੀਗੇ ਤੇ ਹੁਣ ਸ਼ਾਮ ਦੇ ਵੱਜ ਗਏ ਆ ਚਾਰ ਤੇ ਆਪਾਂ ਨਹਾ ਲਏ ਸੀਗੇ ਤੇ ਹੁਣ ਮੈਂ ਕਰ ਰਹੀ ਹਾਂ ਆਪਦਾ ਕੰਮ, ਸਿਉਂ ਰਹੀ ਹਾਂ ਸੂਟ। ਇਹ ਪਏ ਹੈਗੇ, ਇਹ ਰੈਸਟ ਤੇ ਸੀਗੇ ਅੱਜ, ਕਿਉਂ ਪਾਣੀ ਦੀ ਵਾਰੀ ਸੀਗੀ ਰਾਤ, ਤਾਂ ਕਰਕੇ ਰੈਸਟ ਤੇ ਸੀ। ਤੇ ਬਾਹਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਤੇ ਰਸ਼ਮੀਨ ਜਾਊਗਾ ਹੁਣ ਚਾਰ ਵਜੇ ਟਿਊਸ਼ਨ ਤੇ। ਤੇ ਅਸੀਂ ਹੁਣ ਚਾਹ ਪਾਣੀ ਪੀ ਲਿਆ ਸੀਗਾ ਤੇ ਮੈਂ ਆਖਿਆ ਚਲੋ ਵਲੌਗ ਸ਼ੂਟ ਕਰ ਲਾਂ। ਅੱਜ ਕੁਝ ਬਣਾ ਕੇ ਦਿਖਾਓ ਤੁਸੀਂ।
ਕੱਲ ਨੂੰ ਬਣਾਵਾਂਗੇ।
ਅੱਜ ਬਣਾ ਕੇ ਦਿਖਾਓ।
ਕੱਲ ਨੂੰ।
ਕਾਹਦੀ ਸਬਜ਼ੀ ਬਣਾਉਂਗੇ ਅੱਜ?
ਅੱਜ ਤਾਂ ਥੱਕੇ ਪਏ।
ਹੂੰ ਕਾਹਦੀ ਸਬਜ਼ੀ ਬਣਾਉਂਗੇ?
ਕੱਲ ਨੂੰ ਦੇਖਾਂਗੇ, ਬਣਾਵਾਂਗੇ ਵਧੀਆ।
ਸੋਆ ਚਾਪ।
ਸਵਾ ਚਾਰ ਦਾ ਟਾਈਮ ਥੋੜੀ ਹੈ ਗਰਮੀ ਚ।
ਕਿਉਂ, ਗਰਮੀ 'ਚ ਵੀ ਮਿਲਦੀ ਹੈ ਸੋਆ ਚਾਪ?
ਮਿਲਦੀ।
ਕੋਈ ਹੋਰ?
ਠੰਡ ਚ ਮਿਲਦੀ ਹੈ।
ਹੋਰ ਚੀਜ਼ ਕਿਹੜੀ ਰੈਸਪੀ ਦੱਸ ਦਿਓ ਸਾਰਿਆਂ ਨੂੰ।
ਬਣਾਵਾਂਗੇ ਤਾਂ ਦੱਸ ਦਾਂਗੇ।
ਹੂੰ ਕਿਵੇਂ ਹੈ ਰਸ਼ਮੀਨ? ਲੁੱਕ ਗਿਆ। ਰਸ਼ਮੀਨ ਦਾ ਅੱਜ ਹਿੰਦੀ ਦਾ ਪੇਪਰ ਸੀਗਾ ਤੇ ਰਸ਼ਮੀਨ ਨੂੰ ਕੱਲ੍ਹ ਨੂੰ ਹੈਗੀ ਛੁੱਟੀ। ਅੱਜ ਰਸ਼ਮੀਨ ਰੈਸਟ ਤੇ ਹੈ।
ਅੱਜ ਸੰਡੇ ਹੈ ਰਸ਼ਮੀਨ ਕੇ ਕੱਲ ਨੂੰ ਸੰਡੇ ਹੈ।
ਕੱਲ੍ਹ ਸੰਡੇ ਹੈ, ਅੱਜ ਸੈਚਰਡੇ। ਮੇਰੇ ਬੈੱਡ ਤੇ ਪਿਆ ਖਲਾਰਾ ਸਾਰੇ, ਮੈਂ ਸਿਉਈ ਜਾਂਦੀ ਹੈਗੀ ਸੂਟ ਜੀ। ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜ ਗਏ ਸੀਗੇ ਸੱਤ। ਕੱਪੜੇ ਆਪਾਂ ਧੋ ਲਏ ਸੀਗੇ ਤੇ ਹਵਾ ਜੀ ਹੁਣ ਚੱਲੀ ਹੈ, ਗਰਮੀ ਪਹਿਲਾਂ ਬਹੁਤ ਜ਼ਿਆਦਾ ਸੀ। ਤੇ ਇੱਧਰ ਆਪਾਂ ਕੰਮ ਧੰਦਾ ਉਹ ਕਰ ਲਿਆ ਸੀਗਾ, ਸਬਜ਼ੀ ਆਪਾਂ ਬਣਾ ਲਈ ਸੀਗੀ ਤੇ ਰੋਟੀ ਹਜੇ ਬਣਾਉਣੀ ਆ, ਆਟਾ ਗੁੰਨਿਆ ਪਿਆ ਆਪਣਾ। ਆ ਲਿਆਂਦੇ ਕੱਦੂ ਖੇਤੋਂ, ਬਹੁਤ ਸੋਹਣੇ ਕੱਦੂ ਆ। ਤੇ ਰਸ਼ਮੀਨ ਦੇਖੀ ਜਾਂਦਾ ਅੰਦਰ ਟੀਵੀ ਤੇ ਟੈਂਕੀ 'ਚ ਅਸੀਂ ਛੱਡ ਰੱਖਿਆ ਪਾਣੀ। ਮੰਮੀ ਕਰੀ ਜਾਂਦੀ ਹੈ ਪਾਈਪ ਇਕੱਠੀ। ਇਹ ਆਈ ਜਾਂਦੇ ਆ ਫਾਟਕਾਂ ਤੋਂ ਰਸ਼ਮੀਨ ਵਾਸਤੇ ਖਾਣ ਨੂੰ ਲੈਣ ਲੈ ਕੇ ਸਮਾਨ। ਆ ਗਏ। ਕੀ ਲਿਆਏ ਰਸ਼ਮੀਨ ਵਾਸਤੇ ਖਾਣ ਨੂੰ?
ਹਾਂ,
ਕੀ ਲਿਆਏ ਰਸ਼ਮੀਨ ਵਾਸਤੇ?
ਬਰਗਰ।
ਮੇਰੇ ਵਾਸਤੇ
ਬਰਗਰ।
ਤੂੰ ਬਰਗਰ।
ਹਾਂ,
ਹੋਰ
ਗਰਮੀ ਬਹੁਤ ਹੈ ਯਾਰ ਅੱਜ।
ਬਾਹਲੀ ਗਰਮੀ ਐ, ਕੀ ਕਰੀਏ
ਬੜਾ ਮੁੜਕਾ ਆਈ ਜਾਂਦਾ।
ਹੁਣ। ਹੁਣ ਅਸੀਂ ਆ ਗਏ ਉੱਪਰ ਤੀਸਰੀ ਮੰਜ਼ਿਲ ਤੇ। ਸ਼ਾਮ ਦਾ ਟਾਈਮ ਹੈ, ਬਹੁਤ ਵਧੀਆ ਲੱਗਦਾ। ਗਰਮੀ ਬਹੁਤ ਜ਼ਿਆਦਾ ਸੀ ਥੱਲੇ ਤਾਂ, ਹੋਏ ਕਿੰਨੀ ਗਰਮੀ ਹੈ ਹਨਾ।
ਗਰਮੀ ਤਾਂ ਹੈ ਹੀ ਬਹੁਤ।
ਮੰਦਰ ਦੇਖ ਕਿੱਡਾ ਸੋਹਣਾ ਲੱਗਦਾ, ਕਿੱਡਾ ਉੱਚਾ।
ਹੂੰ ਆਹ ਦੇਖੋ ਮੰਦਰ
ਕੋਈ ਲੀੜਾ ਲੈ ਕੇ ਆਇਆ, ਇਹਨੂੰ ਸਾਫ਼ ਕਰ ਦਿੰਦੇ ਆ।
ਸਾਡੇ ਸੰਗਰੀਏ ਦੇ ਵਿੱਚ, ਪੂਰੇ ਰਾਜਸਥਾਨ ਤੋਂ ਨੰਬਰ ਵਨ ਮੰਦਰ ਹੈ, ਉੱਚਾ ਹੈ ਇਹ ਪੂਰੇ ਰਾਜਸਥਾਨ ਤੋਂ ਸੰਗਰੀਏ ਦੇ ਵਿੱਚ
ਨਹੀਂ ਸਾਫ ਨਹੀਂ।
ਟੈਂਕੀ ਪਰ
ਮੰਦਰ ਉੱਚਾ ਜਿਹੜਾ ਸਾਡੇ ਘਰੋਂ ਦੀਂਦਾ ਹੈਗਾ। ਰਸ਼ਮੀਨ, ਟੈਂਕੀ 'ਚ ਪਾਣੀ ਹੈ?
ਇਹ ਇਹ ਤੇ ਚੜੇ ਮਗਰੋਂ ਨਾ ਮੰਦਰ ਦੇ ਆਲੇ ਦੁਆਲੇ ਦੇ ਪਿੰਡ ਦੇਖ ਲਓ ਭਾਵੇਂ, ਇੰਨਾ ਉੱਚਾ ਹੈ।
ਹੂੰ ਆਪਾਂ ਦੇਖ ਕੇ ਨਹੀਂ ਆਂਦਾ ਹਨਾ, ਤੁਸੀਂ ਵੇਖਿਆ?
ਆ ਸਾਰੇ ਪਿੰਡ ਦਿਖ ਜਾਂਦੇ ਆਲੇ ਦੁਆਲੇ। ਮੈਂ ਅੱਧੀ ਅੱਧ ਪਚੱਧਾ ਆਇਆ ਚੜਾ ਜਦੋਂ ਨਹੀਂ ਚੜਿਆ।
ਆਪਾਂ ਦੇਖ ਕੇ ਅੱਗੇ ਹਨਾ ਰਸ਼ਮੀਨ। ਇਹ ਟੈਂਕੀ 'ਚ ਖੜਕਾ ਹੋਈ ਜਾਂਦਾ ਪਾਣੀ ਡਿੱਗਦੇ ਦਾ, ਇੰਨੀ ਖਾਲੀ ਹੋ ਗਈ ਸੀ ਇਹ। ਪਾਣੀ ਗਰਮ ਆਈ ਜਾਂਦਾ ਸੀ, ਪਾਣੀ ਗਰਮ ਬਹੁਤ ਆਈ ਜਾਂਦਾ ਸੀ। ਮੰਮੀ ਵਰਗੀਆਂ ਗਈਆਂ ਮੰਦਰ 'ਚ, ਇੱਥੇ ਨੇੜੇ ਹੀ ਮੰਦਰ ਬਣਿਆ ਹੈਗਾ, ਮੰਦਰ 'ਚ ਗਈਆਂ ਮੱਥਾ ਟੇਕਣ। ਉਹ ਕਿੱਧਰ ਜਾ ਰਹੇ ਆ? ਉਹ ਵੀ ਮੰਦਰ ਜਾ ਰਹੇ।
ਮੰਮੀ ਦੀ ਸਹੇਲੀ ਲੈ ਗਈ ਆਪਾਂ ਮੰਦਰ ਤੋਂ।
ਹੂੰ ਉਹ ਜਾ ਰਹੇ ਆ ਭੈਣ ਭਾਈ, ਮੰਦਿਰ ਜਾ ਰਹੇ ਆ।
ਝੋਨੇ ਦੀ ਦੇਖ ਕਿੰਨੀ ਹਰਿਆਲੀ ਹੈ ਨਾ ਉਧਰ ਦੇਖ ਝੋਨੇ ਦੀ ਹਰਿਆਲੀ।
ਹੂੰ ਚੱਲ ਰਸ਼ਮੀ, ਛਲਾਂਗਾ ਲਗਾ ਹੁਣ। ਹੂੰ ਤੇ ਹੋਰ
ਇਹ ਚ ਪਾਣੀ ਸੁੱਕ ਗਿਆ ਨਾ।
ਹੂੰ ਬੋਲੋ। ਹੂੰ ਹੂੰ ਵਾਹਿਗੁਰੂ।
ਬਾਟੀ ਕੌਣ ਰੱਖ ਗਿਆ?
ਇਹ ਸ਼ਾਇਦ ਜੈਕੂ ਦੀ ਹੋਊਗੀ,
ਜਾਕੂ ਦੀ ਇੱਥੇ ਕੌਣ ਰੱਖ ਗਿਆ?
ਕੁਛ ਪਾਇਆ ਹੋਊਗਾ।
ਜੈਕੂ ਵੀ ਲਾਪ ਲਿਆ ਹੁਣ ਤਾਂ ਜਾ ਕੇ।
ਗੁਰੂ ਘਰ ਚ ਬਾਬਾ ਬੋਲ ਪਿਆ ਹੁਣ ਸ਼ਾਮ ਨੂੰ। ਬਾਹਲਾ ਲੇਟ ਨਹੀਂ ਹੋਇਆ ਬਾਬਾ? ਕੱਲ ਨੂੰ ਪੂਰਨਮਾਸੀ ਹੈ। ਪੂਰਨਮਾਸੀ ਪੂਰਨਮਾਸੀ। ਆ ਮੰਦਰ ਚ ਹੀ ਘੰਟੀਆਂ ਜਿਹੀਆਂ ਵੱਜੀ ਜਾਂਦੀਆਂ ਹਨਾ। ਉਹ ਰਿਹਾ ਮੰਦਰ
ਆਪਣੇ ਇੱਧਰ ਗੁਰਦੁਆਰਾ, ਇੱਧਰ ਮੰਦਰ, ਹੋਰ ਮੰਦਰ, ਉੱਥੇ ਨਾਲ ਹੀ ਗੁਰਦੁਆਰਾ।
ਤੇ ਇੱਧਰ ਮੰਦਰ। ਹੂੰ ਆਪਣਾ ਘਰ ਵਧੀਆ ਥਾਂ ਤੇ ਹੈ, ਦੋਨਾਂ ਪਾਸੇ ਧਾਰਮਿਕ।
ਆ ਰੰਗ ਕਰਨ ਵਾਲੀਆਂ ਹੋ ਗਈਆਂ ਨਾ ਗ੍ਰਿਲਾਂ ਤੇ ਲਾਲ ਹੋਏ।
ਐਤਕੀ ਦੀਵਾਲੀ ਨੂੰ ਐਤਕੀ ਦੀਵਾਲੀ ਨੂੰ ਸਾਰਾ ਰੰਗ ਕਲਰ ਕਰਨ ਵਾਲਾ ਹੋਇਆ ਪਿਆ ਹੈਗਾ ਸਾਰੇ ਘਰ ਨੂੰ ਹੀ।
ਆਏ ਕੀ ਕਰਾਂਗੇ ਇਹਨਾਂ ਨੂੰ ਰੰਗ ਰੇਲ।
ਆਪਾਂ ਤਾਂ ਆਪਣੇ ਕਮਰੇ 'ਚ ਉਹ ਚੜਵਾ ਲਗੇ ਹਨਾ ਪੇਪਰ ਜੇ ਨਹੀਂ, ਉਹ ਚੜਾਵਾਂਗੇ।
ਉਹ 'ਚ ਪਤਾ ਨਹੀਂ ਲੱਗਦਾ ਰਹਿੰਦਾ ਕਮਰੇ ਦਾ, ਚੜ੍ਹ ਤਾਂ ਜਾਂਦੀਆਂ ਉਹ 'ਚ, ਫਿਰ ਪਤਾ ਨਹੀਂ ਲੱਗਦਾ ਰਹਿੰਦਾ ਕਮਰਾ ਵੀ ਕਿਵੇਂ ਆ।
ਪਹਿਲਾਂ ਇੱਕ ਕਮਰੇ 'ਚ ਚੜਾ ਕੇ ਦੇਖ ਲਾਂਗੇ, ਜੇ ਵਧੀਆ ਰਿਹਾ ਫਿਰ ਸਾਰੇ ਚੜਵਾ ਲਾਂਗੇ।
ਮੇਰੇ ਗੇਮਿੰਗ room, gaming room, gaming room,
ਬਾਹਰ-ਬਾਹਰ ਸਾਰੇ ਰੰਗ, ਅੰਦਰ ਉਹ
secret gaming room.
ਉਹ ਦਾਦੀ ਕੂਲਰ ਛੱਡ ਕੇ ਉਹ ਚ ਪਾਣੀ ਛੱਡ ਕੇ ਗਈ ਸੀ ਕੂਲਰ ਚ, ਮੈਨੂੰ ਲੱਗਦਾ ਦੇਖੀ।
ਨਾ, ਨਹੀਂ ਪਰ
ਬੰਦ ਕਰਕੇ ਆਓ ਬੇਟੇ ਥੱਲੇ ਜਾ ਕੇ।
ਲੈ, ਉਹ ਸਕੇਟਿੰਗ ਕਰੀ ਜਾਂਦੀ ਕੁੜੀ ਇਹਦੇ ਚ ਵੀ। ਬਈ ਗਰਮੀ ਬਹੁਤ ਜ਼ਿਆਦੇ ਐ। ਤੁਹਾਡੇ ਕਿਤੇ ਏਰੀਏ 'ਚ ਮੀਂਹ ਪਿਆ ਹੈਗਾ? ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੇ ਤਾਂ ਮੀਂਹ ਦੀ ਕਣੀ ਵੀ ਨਹੀਂ ਆਈ, ਇੱਕ ਵੀ ਕਣੀ ਨਹੀਂ ਆਈਗੀ। ਰਸ਼ਮੀ, ਨਹਾਉਣਾ ਪਊਗਾ ਇੱਥੇ, ਫੇਰ ਵੀ ਰੇਤਾ ਹੈਗਾ ਬੇਟੇ, ਨਹਾਉਣਾ ਪਊਗਾ ਤੈਨੂੰ।
ਵਿਚਾਰਾ ਬਾਜ। ਮਮਾ, ਯਾਦ ਹੈ ਮੈਂ ਜਦੋਂ ਛੋਟਾ ਹੁੰਦਾ ਸੀ, ਇਹਦੇ ਤੇਰੇ ਕੰਨ 'ਤੇ ਫੜ ਕੇ ਬੈਠ ਜਾਂਦਾ ਸੀਗਾ।
ਬਾਜ ਟੁੱਟ ਗਿਆ ਵਿਚਾਰਾ। ਇਹ ਢੱਕਣ ਅੱਡ ਹੁੰਦਾ, ਬਾਜ ਤਾਂ ਸ਼ੋਅ ਹੀ ਹੁੰਦੀ ਹੈ ਹਨਾ ਉੱਤੇ।
ਹੂੰ, ਢੱਕਣੀ।
ਹਮ ਢੱਕਣ ਹੁੰਦਾ ਥੱਲੇ। ਇੱਕ ਨਾ ਕੱਲ ਇੱਕ ਨਾ ਮੇਰੀ
ਕਾਰ ਟੱਪੂਗੀ ਇੱਥੋਂ ਦੀ, ਕਾਰ ਟੱਪੂਗੀ, ਬਹੁਤ ਤੇਜ਼ ਜਾਊਗੀ।
ਤੇਜ਼ ਕਾਰ ਨਹੀਂ ਗੀ, ਸ਼ਾਇਦ ਹੋਰ ਸਾਧਨ। ਕੱਲ ਰਸ਼ਮੀ ਨੇ ਇੱਥੇ ਤੂੰ ਟਿਊਸ਼ਨ ਗਿਆ ਹੋਇਆ ਸੀ ਬੇਟੇ, ਬਹੁਤ ਜ਼ੋਰ ਦੀ ਨਾ ਇੱਕ ਮੋਟਰਸਾਈਕਲ ਵਾਲਾ ਮੁੰਡਾ ਜਾਵੇ, ਮੰਦਰ ਕੋਲੇ ਜਾ ਕੇ ਰੈਂਪ ਜ਼ਿਆਦਾ ਉੱਚਾ ਹੈ ਤੇ ਉਹ ਵੱਜਾ ਥੱਲੇ। ਤੈਨੂੰ ਪਤਾ ਹੈਗਾ? ਉਹ ਵੱਜਿਆ, ਉਹਦੇ ਸੱਟ ਵੱਜੀ ਲੱਤ ਤੇ, ਬਾਂਹ ਤੇ ਸ਼ਾਇਦ, ਲੱਤ ਤਾਂ ਉਹਦੀ ਟੁੱਟ ਹੀ ਗਈ ਸੀਗੀ।
ਟਵਾਲ ਨੂੰ ਵੀ ਰੰਗ ਕਰਨ ਵਾਲਾ ਹੋਇਆ ਪਿਆ ਨਾ ਵਿਚਾਰੇ ਨੂੰ।
ਹੂੰ, ਬੜੀ ਸੋਹਣੀ ਬਣ ਜਾ ਤਾਂ ਨਵੀਂ।
ਕਾਲਾ ਤੇ ਚਿੱਟਾ ਕਰਾਂਗੇ ਦੋ ਹੀ ਕਲਰ ਆ।
ਕਾਲਾ ਤੇ ਚਿੱਟਾ ਨਹੀਂ, ਚਿੱਟਾ ਨਹੀਂ, ਕਾਲੇ ਦੇ ਨਾਲ ਕੋਈ ਹੋਰ।
ਵੀ ਫੁੱਟਬਾਲ ਤਾਂ ਫਿਰ
ਇੱਕ ਕਲਰ ਦੀ ਕਰਦੇ ਸਾਰੀ।
ਇੱਕ ਦੀ ਫਿਰ ਪਤਾ ਨਹੀਂ ਲੱਗਦਾ ਫੁੱਟਬਾਲ ਹੈ ਕੀ ਆ।
ਹੂੰ, ਬੇਕਾਰ ਹੋਏ ਕਿੰਨੀ ਆ, ਐ ਐ ਕਿਵੇਂ ਕਰਦੀ ਜਾਂਦੀ ਐ, ਜਿਵੇਂ ਅਣਜਾਣ ਹੁੰਦਾ ਕੋਈ ਹਨਾ। ਕਿਤੇ ਇੱਧਰ, ਕਿਤੇ ਇੱਧਰ, ਕਿਤੇ ਕਿੱਧਰ ਐ। ਹੋ ਜਿਹੜੇ ਉਹ ਬਲਬ ਜੇ ਜਗਦੇ ਹੈਗੇ, ਉਧਰ ਦੇਖਿਓ ਪਿੱਛੇ, ਉਹ ਕਾਹਦੇ ਹੈਗੇ? ਉਹ ਜਿਹੜੀਆਂ ਲਾਈਟਾਂ ਜਿਹੀਆਂ ਬਣੀਆਂ ਉਹ ਹੈ ਹਨਾ, ਉਹ ਜਿਹੜੇ ਖੰਭਿਆਂ ਜਿਹਾਂ ਤੇ।
ਕਿਹੜੀਆਂ? ਹਾਂ, ਉਹ ਤਾਂ ਆਪਣਾ ਵੱਡੀ ਲਾਈਟ ਗਈ ਵੀ ਆ ਨਾ, ਉਹ ਆ ਆ ਗਈ ਆ, ਦਿਖਾਏ ਮੁੜ ਉਹ ਜਗੀ ਫਿਰ ਐਂ ਜਗੂਗੀ ਇੱਥੇ ਜੇ
ਹੂੰ, ਹਾਂ, ਉਹ ਉੱਥੇ ਜਗੀ ਜਾਂਦੀ। ਹਾਂ, ਉਹ ਹੂੰ
ਉਹ ਪੂਰੀ ਲਾਈਟਾਂ ਜਗਾਤੀਆਂ ਹੁਣ ਉਹਦੀਆਂ ਮੰਦਰ।
ਉਹ ਤਾਂ ਫਿਰ ਥੱਲੇ ਵਾਲੀ ਉੱਠ ਗਈ।
ਹੂੰ
ਅੱਜ ਬੱਲਬ ਚੇਂਜ ਕੀਤੇ ਤਾਂ ਹੀ ਇੰਨਾ ਗਲੋ ਕਰੀ ਜਾਂਦਾ ਮੰਦਰ।
ਨਹੀਂ ਬੇਟੇ, ਉਹ ਤਾਂ ਹੀ।
ਉਹ ਨੀ ਪ੍ਰੋਗਰਾਮ ਪੁੱਤਰ ਤੜਕੇ ਵੀ ਇੱਥੇ ਚੱਲੀ ਜਾਂਦਾ ਸੀ, ਪਾਣੀ ਲਾਈ।
ਉਹ ਦੇਖੋ ਨਾਨ ਜ਼ੂਮ, ਹੁਣ ਮੈਂ ਕਰ ਦਿੰਦਾ ਇਹਦਾ ਫੋਨ ਦਾ ਫੁੱਲ ਜ਼ੂਮ। ਹੁਣ ਤੁਸੀਂ ਦੇਖੋ ਇੱਥੋਂ ਮੰਦਰ ਚੱਕੋ। ਹੁਣ ਦੇਖੋ ਮੰਦਰ ਤੁਸੀਂ, ਹੁਣ ਤੁਸੀਂ ਵੀ ਦੇਖੋ ਜ਼ੂਮ 'ਚ ਤੇ ਰੀਅਲ 'ਚ। ਫੋਨਾਂ ਦਾ ਜ਼ੂਮ ਮੰਮਾ, ਫੋਨਾਂ ਦਾ ਜ਼ੂਮ।
ਹੂੰ, ਇੱਧਰ ਵੀ ਗਿਆ ਕਿਵੇਂ ਲਾਲੀ ਜੀ ਹੋ ਗਈ ਹਨਾ ਇਸ ਵੇਲੇ ਸ਼ਾਮ ਨੂੰ, ਸ਼ਾਮ ਨੂੰ ਲਾਲੀ।
ਉਹ ਆ ਕਿੱਥੇ ਟਕਾਤੀ ਦਿਖਿਆ।
ਟੈਂਕੀ ਤੇ ਮਾਰ ਕੇ ਦੇਖਦਾ, ਬਾਲ ਇਨਟੂ ਬਾਲ। ਆ ਪੂਰੀ ਵਧੀਆ ਵੱਜੀ ਆ। ਤਾਰਾਂ ਚੜ ਗਈ ਹੁਣ। ਤਾਰਾਂ ਹੈ ਨਹੀਂ ਗੀਆਂ। ਪਹਿਲੀ ਗੱਲ ਜਿਹਨੂੰ ਵੀ ਨਹੀਂ ਪਤਾ, ਇਹ ਆ ਪਤੰਗਾਂ ਦੀ ਰੀਲ। ਬਾਲਿੰਗ।
ਇੱਥੇ ਪੈ ਜਾ ਕਰਗੇ ਹਨਾ, ਗੱਦੇ ਲਾ ਕੇ ਹਨਾ, ਗੱਦੇ ਲਾ ਲਏ ਇੱਥੇ।
ਹੋਰ ਠੰਡਾ ਨਜ਼ਾਰਾ ਫੁੱਲ।
ਰਾਤ ਨੂੰ
ਅੱਜ ਤਾਂ ਹਵਾ ਚੱਲੀ ਆ ਹੁਣ।
ਕੀ ਇਹ ਸੀਰੀਜ਼ ਕਰੂਗਾ ਵਾਤਾਵਰਨ ਦੀ। ਪਰ ਹਜੇ ਮੀਂਹ ਪੈ ਜੇ ਨਾ, ਫੇਰ ਇੱਥੇ ਗੱਦੇ ਲਾ ਕੇ ਭਾਵਾਂ ਦੀ ਮੰਜਿਆਂ ਦੀ ਲੋੜ ਹੀ ਨਹੀਂ ਇੰਨਾ ਉੱਚਾ ਹਨਾ। ਗੱਦੇ ਲੈ ਆਵੇ ਤੇ ਗੱਦੇ ਲਾ ਕੇ ਤੇ ਇੱਥੇ ਪੈ ਜੇ। ਉਹ ਚੰਦ ਵੇਖੋ, ਮਾੜਾ ਜਿਹਾ ਦੀਂਦਾ।
ਤੜਕੇ ਛਿਪ ਗਿਆ ਸੀ ਚਾਰ ਵਜੇ।
ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਪਲੀਜ਼। ਕੀ ਰਸ਼ਮੀਨ ਸ਼ਰਾਰਤਾਂ ਕਰੀ ਜਾਂਦੇ? ਚੱਲ ਗਏ ਥੱਲੇ, ਰੋਟੀ ਬਣਾ ਕੇ ਹੁਣ।
ਹੁਣ ਤਾਂ ਹਵਾ ਆਉਣ ਲੱਗੀ।
ਠੰਡੀ ਠੰਡੀ ਹਵਾ ਚੱਲ ਰਹੀ ਹੈ।
ਤੇਰੀ ਬੋਲ ਜਾਂਦੀ ਜਾਂਦੀ।
ਬਾਏ ਸਾਰਿਆਂ ਨੂੰ।
ਉਹ ਭਾਈ, ਉਹ ਬਾਲ ਗਈ ਓਏ।
ਡਿੱਗ ਪਈ?
ਉਹ ਗਈ।
ਹੂੰ ਰਸ਼ਮੀਨ ਦੀ ਇੱਧਰ ਪਲਾਟ 'ਚ ਡਿੱਗ ਪਈ ਬਾਲ। ਉਹ ਪਈ ਸਾਹਮਣੇ, ਦਿਸੀ ਵੀ ਜਾਂਦੀ ਹੈ ਤੁਹਾਨੂੰ।